ਹੋ ਜਾਓ।
ਜੱਦੋਜਹਿਦ ਹੈ, 5.5 ਸਾਲ ਦਾ ਏਰੀਅਰ ਹੈ, ਉਹ ਪੈਂਡਿੰਗ ਪਿਆ ਸਾਡਾ।
ਜਿਹੜੇ ਸਾਥੀ ਇੱਧਰ ਹੈਗੇ ਆ, ਆਪਾਂ ਉਹਨਾਂ ਦੀ ਗਿਣਤੀ ਆ ਪਿੱਛੇ ਸ਼ੁਰੂ ਹੋ ਗਏ ਨੇ, ਉਹਨਾਂ ਦੇ ਜਥੇ ਆਉਣੇ।
ਉਹਦੇ ਵਾਸਤੇ ਵੱਖਰੇ ਵੱਖਰੇ ਨਿਯਮ ਬਣਾਤੇ ਸਰਕਾਰ ਨੇ, ਜਿਹੜੇ ਕਿ ਨਿਯਮ ਬਿਲਕੁਲ ਹੀ ਗਲਤ ਨੇ।
ਅੱਧੇ ਪੌਣੇ ਘੰਟੇ 'ਚ ਭੈਣਾਂ ਦੀ ਗਿਣਤੀ ਜਿਹੜੀ ਬਹੁਤ ਵੱਡੀ ਆ ਰਹੀ ਹੈ, ਸਾਰੇ ਪੰਜਾਬ 'ਚੋਂ ਵੱਡੀ ਗਿਣਤੀ 'ਚ ਭੈਣਾਂ ਸ਼ਾਮਲ ਹੋ ਰਹੀਆਂ, ਇਸ ਕਰਕੇ ਉਹਨਾਂ ਨੂੰ ਬੈਠਣ ਦੀ ਜਗ੍ਹਾ ਜਿਹੜੀ ਹੈ ਜ਼ਰੂਰ ਦਿੱਤੀ ਜਾਵੇ।
ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਕਹਿ ਕਿ 26 ਤੋਂ ਬਾਅਦ ਏਰੀਅਰ ਦਿਆਂਗੇ, 26 ਤੋਂ ਬਾਅਦ ਸ਼ੁਰੂ ਹੋਊਗਾ ਤੇ 28 29 ਤੱਕ ਦਿੱਤਾ ਜਾਊਗਾ ਏਰੀਅਰ। ਜਿਹੜੇ 85 ਸਾਲ ਤੋਂ ਉੱਤੇ ਨੇ ਉਹਨਾਂ ਦੀਆਂ ਦੋ ਕਿਸ਼ਤਾਂ ਕੀਤੀਆਂ ਜਾਣਗੀਆਂ। ਜਿਹੜੇ ਮੁਲਾਜ਼ਮ ਕੰਮ ਕਰ ਰਹੇ ਨੇ ਉਹਨਾਂ ਦੀਆਂ 42 ਕਿਸ਼ਤਾਂ ਕੀਤੀਆਂ ਜਾਣਗੀਆਂ ਔਰ ਸ਼ੁਰੂ ਵੀ 26 ਤੋਂ ਹੋਏਗਾ। ਜਿਹੜੇ 75 ਸਾਲ ਤੋਂ ਅਬਵ ਨੇ ਉਹਨਾਂ ਦੀਆਂ 12 ਕਿਸ਼ਤਾਂ ਕੀਤੀਆਂ ਜਾਣਗੀਆਂ, ਉਹ ਇਸ ਅਪ੍ਰੈਲ ਤੋਂ ਸ਼ੁਰੂ ਕੀਤੇ ਜਾਣਗੇ। ਸੋ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਦੋਂ ਕਿ ਮੁਲਾਜ਼ਮਾਂ ਦਾ ਜਿਹੜਾ ਲਗਾਤਾਰ ਲੜ ਰਹੇ ਨੇ, ਕਾਫੀ ਜਿਹੜੇ ਰਿਟਾਇਰ ਕਰਮਚਾਰੀ ਨੇ ਉਹਨਾਂ ਦੀ ਮੌਤ ਹੋ ਚੁੱਕੀ ਆ, ਉਹ ਆਪਣੇ ਏਰੀਅਰ ਨੂੰ ਉਡੀਕਦੇ ਉਡੀਕਦੇ ਇਸ ਦੁਨੀਆ ਤੋਂ ਜਾ ਚੁੱਕੇ ਨੇ। ਪਰ ਇਹ ਸਰਕਾਰ ਨੂੰ ਦੱਸਿਆ ਜਾ ਚੁੱਕਾ ਕਿ 35-40 ਹਜ਼ਾਰ ਦੇ ਲਗਭਗ ਜਿਹੜੇ ਪੈਨਸ਼ਨਰ ਨੇ ਉਹ ਅਕਾਲ ਚਲਾਣਾ ਕਰ ਚੁੱਕੇ ਨੇ, ਪਰ ਫਿਰ ਵੀ ਸਰਕਾਰ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕ ਰਹੀ। ਇਸੇ ਢੰਗ ਨਾਲ ਪੁਰਾਣੀ ਪੈਨਸ਼ਨ ਸਕੀਮ ਦਾ ਮਾਮਲਾ, ਉਹ ਮੁਲਾਜ਼ਮ ਲੜ ਰਹੇ ਨੇ ਇਸ ਗੱਲ ਲਈ ਕਿ 2004 ਤੋਂ ਬਾਅਦ ਜਿਹੜੀ ਪੁਰਾਣੀ ਪੈਨਸ਼ਨ ਹੈ ਉਹ ਸਾਨੂੰ ਦਿੱਤੀ ਜਾਵੇ। ਸਰਕਾਰ ਨੇ ਵਾਅਦਾ ਕੀਤਾ, ਸਰਕੂਲਰ ਕੀਤਾ, ਨੋਟੀਫਿਕੇਸ਼ਨ ਕੀਤੀ ਹੈ, ਪਰ ਨੋਟੀਫਿਕੇਸ਼ਨ ਇਸ ਢੰਗ ਨਾਲ ਕੀਤੀ ਆ ਕਿ ਉਹਦੇ ਵਿੱਚੋਂ ਨਿਕਲਦਾ ਕੁਝ ਨਹੀਂ ਹੈ।
ਸਾਂਝੇ ਫੰਡ ਦੀਆਂ ਜਿੰਨੀਆਂ ਵੀ ਧਿਰਾਂ ਹੈਗੀਆਂ ਏ, ਉਹ ਕਿਰਪਾ ਕਰਕੇ ਆਪਣਾ ਫੰਡ ਜਿਹੜਾ ਹੈ,
ਇਸ ਕਰਕੇ ਮੰਗਾਂ ਜਿਹੜੀਆਂ ਨੇ ਬਹੁਤ ਨੇ ਮੁਲਾਜ਼ਮਾਂ ਦੀਆਂ ਤੇ ਪੈਨਸ਼ਨਰ ਦੀਆਂ। ਇਸ ਕਰਕੇ ਅੱਜ ਵੱਡੇ ਪੱਧਰ ਦੇ ਉੱਤੇ ਮੁਲਾਜ਼ਮ ਤੇ ਪੈਨਸ਼ਨਰ ਇਸ ਧਰਨੇ ਦੇ ਵਿੱਚ ਸ਼ਾਮਲ ਹੋ ਕੇ ਇਸ ਸਰਕਾਰ ਨੂੰ ਚੁਣੌਤੀ ਦੇਣਗੇ।
ਜਿਹੜਾ ਉਹਨਾਂ ਨੂੰ ਕੋਟਾ ਲੱਗਾ ਹੋਇਆ ਹੈ ਫੰਡ ਦਾ, ਹਰੇਕ ਕਨਵੀਨਰ ਵਾਲਾ ਗਰੁੱਪ ਜਿਹੜਾ ਹੈ ਉਹਨਾਂ ਨੂੰ 5000 ਰੁਪਏ ਦਾ ਕੋਟਾ ਹੈ,
ਜੋ ਸਰਕਾਰ ਕਹਿ ਰਹੀ ਆ ਕਿ ਉਹਨਾਂ ਦੇ ਕੋਲ ਖਜ਼ਾਨਾ ਭਰਿਆ ਹੋਇਆ, ਪਰ ਦੁੱਖ ਦੀ ਗੱਲ ਇਹ ਆ ਵੀ ਕਿ ਜੇ ਖਜ਼ਾਨਾ ਭਰਿਆ ਹੋਇਆ ਤਾਂ ਉਹ ਪੈਸੇ ਜਾ ਕਿੱਥੇ ਰਹੇ ਨੇ, ਪੈਸੇ ਕਿੱਧਰ ਖੁਰਦ-ਬੁਰਦ ਹੋ ਰਹੇ ਨੇ, ਅਸੀਂ ਉਹ ਚੈੱਕ ਕਰ ਰਹੇ ਹਾਂ।
ਕੋ ਕਨਵੀਨਰ ਸਾਥੀਆਂ ਨੂੰ 3000 ਰੁਪਏ ਦਾ ਹੈ ਤੇ ਮੈਂਬਰ ਸਾਥੀਆਂ ਨੂੰ 2000 ਰੁਪਏ ਦਾ ਹੈ। ਉਹ ਸਾਡੇ ਸਾਥੀ ਪ੍ਰੀਤਮ ਸਿੰਘ ਨਾਗਰਾ ਫਤਿਹਗੜ੍ਹ ਸਾਹਿਬ ਤੋਂ ਹੈਗੇ ਆ, ਉਹ ਬੈਠੇ ਨੇ ਸਟੇਜ ਦੇ ਇੱਕ ਪਾਸੇ, ਉਹਨਾਂ ਕੋਲ ਫੰਡ ਜਮ੍ਹਾਂ ਕਰਵਾ ਕੇ ਰਸੀਦ ਜਿਹੜੀ ਆ ਉਹ ਪ੍ਰਾਪਤ ਕਰਦੇ ਰਹਿਣ।
ਜਿਹੜੀਆਂ ਦਿੱਲੀ ਤੋਂ ਟੀਮਾਂ ਆਈਆਂ ਹੋਈਆਂ ਨੇ ਇਹਨਾਂ ਦੀਆਂ, ਕਦੇ ਕੋਈ ਆ ਜਾਂਦਾ, 150-200 ਬੰਦਾ ਕੇਜਰੀਵਾਲ ਇੱਥੇ ਲੈ ਕੇ ਬੈਠਾ, ਜਿਹੜਾ ਉਹਨਾਂ ਨੂੰ ਵੱਧ ਤੋਂ ਵੱਧ ਪੈਸੇ ਦਿੱਤੇ ਜਾ ਰਹੇ ਨੇ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਪੈਸੇ, ਲੋਕਾਂ ਦੇ ਟੈਕਸ ਦੇ ਪੈਸੇ, GST ਦੇ ਪੈਸੇ ਜਿਹੜੇ ਨੇ ਉਹ ਖਰਾਬ ਹੋ ਰਹੇ ਨੇ, ਉਹ ਖਰਾਬ ਕੀਤੇ ਜਾ ਰਹੇ ਨੇ।
ਸਾਡੇ ਕੋਲ ਲੁਧਿਆਣੇ ਜ਼ਿਲ੍ਹੇ ਦਾ ਜਥਾ ਮਿਡ ਡੇ ਮੀਲ ਵਰਕਰਸ ਦਾ ਪਹੁੰਚਿਆ ਹੈ, ਧੰਨਵਾਦੀ ਆ ਉਹਨਾਂ ਦੇ। ਇਸ ਤੋਂ ਪਹਿਲਾਂ ਸਾਡੇ ਕੋਲ ਮੋਹਾਲੀ ਦਾ ਜਥਾ ਮਿਡ ਡੇ ਮੀਲ ਵਰਕਰਸ ਦਾ ਬੈਠਾ ਹੋਇਆ ਹੈ, ਉਹਨਾਂ ਦੇ ਵੀ ਬਹੁਤ ਧੰਨਵਾਦੀ ਆ।
ਇਸ ਕਰਕੇ ਮੁਲਾਜ਼ਮ ਇਹ ਕਹਿਣ ਵਾਸਤੇ ਆਏ ਨੇ ਕਿ ਪੈਸੇ ਵਾਧੂ ਐਡ ਦੇ ਉੱਤੇ ਨਾ ਖਰਚੇ ਜਾਣ, ਜਿਹੜੇ ਅਸਲ ਰੂਪ
ਸਾਰੀਆਂ ਭੈਣਾਂ ਆਪੋ ਆਪਣੇ ਜਿਹੜੇ ਬੈਨਰ ਹੈਗੇ ਉਹ ਕਿਸੇ ਪਾਸੇ ਕੰਧ ਤੇ ਜਾਂ ਜਿੱਥੇ ਵੀ ਜਗ੍ਹਾ ਮਿਲਦੀ ਉੱਥੇ ਟੰਗ ਦਿਓ
ਦੇ ਵਿੱਚ ਆਓ। ਇਹ ਨਾਟਕਬਾਜ਼ੀ ਕਰਨੀ ਇਹ ਖਤਮ ਕਰ ਦਿਓ। ਇਹ ਨਾਟਕ ਬਹੁਤੀ ਦੇਰ ਨਹੀਂ ਚੱਲਣੇ।
ਅਤੇ ਆਪਣੀ ਆਪਣੀ ਜਗ੍ਹਾ ਤੇ ਬਿਰਾਜਮਾਨ ਹੋ ਜਾਓ।
ਲੋਕਾਂ ਦੀਆਂ ਮੰਗਾਂ ਨੂੰ ਮੰਨ ਕੇ ਹੀ ਇਹ ਲਾਗੂ ਕਰਕੇ ਮੰਗਾਂ, ਫੇਰ ਹੀ ਗੱਲ ਕਿਸੇ ਪਾਸੇ ਲੱਗਣੀ ਆ। ਸੋ ਮੈਂ ਇੱਕ ਦੋ ਨਾਅਰੇ ਲਾਉਂਗਾ। ਪੈਨਸ਼ਨਰ ਤੇ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਟੇਜ ਦਾ ਪ੍ਰੋਟੋਕਾਲ
ਪੈਨਸ਼ਨਰ ਤੇ ਮੁਲਾਜ਼ਮ ਏਕਤਾ।
ਜਿਹੜੀ ਆ ਕਨਵੀਨਰ ਤੇ।